ਹੁਣ ਦੇਖੋ ਜੀ, ਤੁਹਾਡੇ ਲਈ ਨਵਾਂ ਨਵੀਂ ਚੀਜ਼ ਲੈ ਕੇ ਆਏ ਹਾਂ Bangay boot house PATRAN ਜੀ। ਤੁਹਾਨੂੰ ਦਿਖਾਉਂਦੇ ਹਾਂ ਆਪਾਂ ਕੀ ਕੁਛ ਹੈ ਆਪਣੇ ਕੋਲ। ਦੇਖੋ ਸਾਰੀ ਵੈਰਾਈਟੀ ਜੀ। ਜਿਸ ਤਰ੍ਹਾਂ ਕਿ ਪੰਦਰਾਂ ਅਗਸਤ ਆ ਰਹੀ ਹੈ ਜੀ, ਹੁਣ ਤਿਉਹਾਰਾਂ ਦੇ ਦਿਨ ਹੈ, ਤੁਹਾਨੂੰ ਉਸ ਚੀਜ਼ ਕਰਕੇ ਅਸੀਂ ਥੋੜ੍ਹਾ ਜਿਹਾ ਆਫਰਾਂ ਵੀ ਚੱਲ ਰਹੀਆਂ ਸਾਡੀ ਸ਼ੋਪ ਦੇ ਉੱਤੇ, ਜੋ ਵੀ ਚੱਲ ਰਿਹਾ ਤੁਹਾਨੂੰ ਦਿਖਾਉਂਦੇ ਹਾਂ ਇੱਕ ਵਾਰ। ਲੇਡੀਜ਼ ਦੇ ਵਿੱਚ ਅਸੀਂ ਆਏ ਸਾਲ ਦੇਖੋ ਚੱਲਦੀਆਂ ਹੀ ਚੱਲਦੀਆਂ, ਜੋ ਵੀ ਆਫਰਾਂ ਤੁਹਾਡੇ ਸਾਹਮਣੇ ਆ ਚੈੱਕ ਕਰੋ ਤੁਸੀਂ। ਆ ਲੇਡੀਜ਼ ਦੇ ਅੰਦਰ ਹੈ ਜੀ, ਬੈਲੀਜ਼ ਚੈੱਕ ਕਰੋ ਤੁਸੀਂ, ਗਰਲਿਸ਼ ਬੈਲੀ ਹੈ, ਬਿਲਕੁਲ ਲੇਟੈਸਟ ਆਈਟਮ ਹੈ, ਬਹੁਤ ਸੋਹਣਾ ਬੈਲੀ ਟਾਈਪ ਲੁੱਕ ਹੈ। ਦੇਖੋ ਆ ਸਲੀਪਰ ਚੈੱਕ ਕਰੋ ਜੀ,
ਜਿਹੜੀ ਇਹ ਬੈਲੀ ਹੈ ਨਾ ਜੀ, ਇਹ ਬੈਲੀ ਮੰਨ ਕੇ ਚੱਲੋ ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਰੁਪਏ ਤੱਕ ਦੀ ਬੈਲੀ ਹੈ, ਪਰ ਇਸ ਟਾਈਮ ਸੇਲ ਦੇ ਵਿੱਚ ਸਿਰਫ ਪੰਜ ਸੌ ਰੁਪਏ ਕੱਢੀ ਹੋਈ ਹੈ, ਓਨਲੀ ਪੰਜ ਸੌ ਰੁਪਏ।
ਘੱਟੋ ਘੱਟ ਓਨਲੀ ਜੀ
ਤੋ ਜਲਦੀ ਤੋਂ ਜਲਦੀ ਵਿਜ਼ਿਟ ਕਰੋ, ਰੱਖੜੀ ਕਰਕੇ ਖਾਸ ਆਫਰ ਲਾਈ ਹੋਈ ਹੈ ਪੰਦਰਾਂ ਅਗਸਤ ਦੇ ਉੱਪਰ ਤੇ ਰੱਖੜੀ ਕਰਕੇ।
ਰੱਖੀ ਸੋਫਰਸ ਦੇ ਅੰਦਰ ਜੀ।
ਬਾਕੀ ਤੁਹਾਨੂੰ ਹੋਰ ਵੀ ਬੜੀਆਂ ਨਵੀਂ ਆਈਟਮਾਂ ਦਿਖਾਉਣੇ।
ਸੈਂਡਲ ਦੇਖੋ ਤੁਸੀਂ, ਕਿੰਨਾ ਸੋਹਣਾ ਸੈਂਡਲ ਹੈ ਜੀ, ਗਰਲਿਸ਼ ਲੁੱਕ ਦੇ ਅੰਦਰ, ਬਲੋਕ ਹੀਲ ਦੇ ਅੰਦਰ ਹੈ ਮੈਡਮ। ਇੱਕ ਹੈਗੀ ਆਹ ਚੀਜ਼ ਜੀ ਸਲੀਪਰਸ ਦੇ ਵਿੱਚ, ਲੁੱਕ ਵਾਈਜ਼ ਵੀ ਬਹੁਤ ਬੈਟਰ ਹੈ ਪੀਸ। ਦੇਖੋ ਤੁਸੀਂ, ਗਲਾਸ ਹੀਲ ਦਾ ਸੈਂਡ ਸਲੀਪਰ ਹੈ ਜੀ। ਬਾਕੀ ਇੱਧਰ ਕੈਮਰਾਮੈਨ ਇੱਧਰ ਆਓ ਮਾੜਾ ਜਿਹਾ, ਆਹ ਸਾਰਾ ਦਿਖਾ ਦਿਓ ਸ਼ੂਜ਼ ਸਾਰੇ। ਓਨਲੀ ਪੰਜ ਸੌ ਹੈ ਜੀ, ਜਿਹੜਾ ਮਰਜ਼ੀ ਦੇਖੋ। ਗਰਲਿਸ਼ ਦੇ ਵਿੱਚ ਸਾਰੇ ਸਪੈਸ਼ਲ ਹੈ। ਦੇਖੋ ਗੌਰ ਨਾਲ, ਮੇਰੀਆਂ ਭੈਣਾਂ ਵਾਸਤੇ ਨਵੇਂ ਨਵੇਂ ਗਿਫਟ ਹੈ ਤਿਉਹਾਰ ਵਾਸਤੇ। ਦੇਖੋ ਜਿਸ ਤਰ੍ਹਾਂ ਕਿ ਰੱਖੜੀਆਂ ਆ ਰਹੀਆਂ, ਉਹਨਾਂ ਵਾਸਤੇ ਬਹੁਤ ਹੀ ਕੁਛ ਹੈ ਵੈਰਾਈਟੀ, ਬੇਅੰਤ ਵੈਰਾਈਟੀ ਹੈ ਇਸ ਚੀਜ਼ ਦੇ ਅੰਦਰ ਜੀ,
ਵੀਡੀਓ ਥੋੜੀ ਜਿਹੀ ਲੰਬੀ ਹੋਣੀ ਹੈ, ਸੋ ਲਾਸਟ ਤੱਕ ਦੇਖਿਓ। ਇਹ ਪੰਜ ਪੰਜ ਸੌ ਵਾਲੀ ਸੀਰੀਜ਼ ਹੈ। ਇੱਕ ਇੱਧਰ ਇੱਕ ਆਹ ਨਿਗਾਹ ਮਾਰੋ, ਦੇਖੋ ਤੁਸੀਂ, ਇਹ ਦੋ ਦੋ ਸੌ ਰੁਪਏ ਪੀਸ ਹੈ,
ਓਨਲੀ ਜੀ।
ਓਨਲੀ ਦੋ ਦੋ ਸੌ ਰੁਪਏ। ਹਾਂ, ਇਹਦੇ 'ਚ ਅਗਰ ਤੁਸੀਂ ਦਸ ਪੇਅਰ ਇਕੱਠੇ ਲੈ ਲੈਂਦੇ ਹੋ ਤਾਂ ਇਹ ਤੁਹਾਨੂੰ ਸਾਰਾ ਹੀ ਸੌ ਸੌ ਰੁਪਏ ਦਾ ਪੇਅਰ ਲਾ ਦਾਂਗੇ। ਬਾਕੀ ਤੁਹਾਨੂੰ ਨੀਚੇ ਹੋਰ ਦਿਖਾ ਦਿੰਦੇ ਹਾਂ। ਇੱਕ ਅਸੀਂ ਜੈਂਟਸ ਵੇਅਰ ਦੇ ਵਿੱਚ ਆਫਰ ਲਾਈ ਹੈ, ਉਹ ਤੁਹਾਨੂੰ ਨੀਚੇ ਦਿਖਾਉਂਦੇ ਹਾਂ।
ਅੱਜ ਜੀ ਜੈਂਟਸ ਵੇਅਰ ਦਿਖਾਉਂਦੇ ਹਾਂ ਤੁਹਾਨੂੰ, ਬਹੁਤ ਅੱਛੀ ਆਫਰ ਹੈ ਜੀ, ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਜੀ ਜੈਂਟਸ ਦੇ ਅੰਦਰ। ਲੋ ਜੀ, ਚੈੱਕ ਕਰੋ ਆਈਟਮ, ਬ੍ਰਾਂਡ ਚੈੱਕ ਕਰੋ ਤੁਸੀਂ ਕਿਹੜਾ ਹੈ ਜੀ, ਦਾ ਗੂਜ਼ ਦਾ ਜੀ। ਮੈਂ ਹੰਡਰਡ ਪਰਸੈਂਟ ਸ਼ੋਰ ਹਾਂ ਤੁਹਾਨੂੰ ਬਾਜ਼ਾਰ ਦੇ ਅੰਦਰ ਇਹ ਜੁੱਤੀ ਹਜ਼ਾਰ ਗਿਆਰਾਂ ਸੌ ਰੁਪਏ ਦੀ ਮਿਲਣੀ ਹੈ ਤੇ ਆਪਣੇ ਕੋਲ ਮਿਲਣੀ ਹੈ ਓਨਲੀ ਪੰਜ ਸੌ, ਪੰਜ ਸੌ ਰੁਪਏ ਦੀ ਜੀ। ਹਾਂਜੀ ਹਾਂਜੀ, ਪੰਜ ਸੌ ਰੁਪਏ ਦੀ। ਇਹ ਭਰਾਵਾਂ ਵਾਸਤੇ ਸਪੈਸ਼ਲ ਲਾਈ ਹੈ ਆਫਰ ਆਪਾਂ ਨੇ ਪੰਜ ਸੌ ਰੁਪਏ ਦੇ ਵਿੱਚ। ਡਿਜ਼ਾਈਨ ਆਰਟੀਕਲ ਇੱਕ ਤੋਂ ਇੱਕ ਆਰਟੀਕਲ ਮਿਲ ਜਾਣਗੇ, ਚੈੱਕ ਕਰੋ ਤੁਸੀਂ, ਓਨਲੀ ਸਿਰਫ ਪੰਜ ਸੌ ਰੁਪਏ। ਠੀਕ ਹੈ ਜੀ। ਉਸ ਤੋਂ ਬਾਅਦ ਅੱਗੇ ਆ ਜਾਓ ਜੀ। ਤੁਸੀਂ ਸਭ ਤੋਂ ਬੜੀ ਚੀਜ਼ ਬ੍ਰਾਂਡ ਚੈੱਕ ਕਰੋ ਵੀ ਕਿਹੜੀ ਕੰਪਨੀ ਦਾ ਬ੍ਰਾਂਡ ਹੈ। ਠੀਕ ਹੈ ਜੀ, ਪੰਜ ਸੌ ਰੁਪਏ ਓਨਲੀ।
ਜੁੱਤੀ ਆਪ ਯਾਦ ਕਰੋਗੇ। ਜੇ ਮੇਰਾ ਸੱਜਣ ਵੀਰ ਭਰਾ ਕੋਈ ਸ਼ੇਅਰ ਕਰਕੇ ਆਂਦਾ ਹੈ, ਉਹਨੂੰ ਇੱਕ ਸਪੈਸ਼ਲੀ ਅਸੀਂ ਗਿਫਟ ਵੀ ਦਾਂਗੇ। ਜਿੰਨਾ ਇਸ ਵੀਡੀਓ ਨੂੰ ਤੁਸੀਂ ਲਾਈਕ, ਸ਼ੇਅਰ, ਕਮੈਂਟ ਕਰਕੇ ਆਉਂਦੇ ਹੋ, ਸਕਰੀਨਸ਼ਾਟ ਸਾਡੇ ਕੋਲ ਲੈ ਕੇ ਆਉਂਦੇ ਹੋ, ਉਹਨੂੰ ਬਕਾਇਦਾ ਸ਼ੂ ਦੇ ਰਿਲੇਟਡ ਗਿਫਟ ਦਿੱਤਾ ਜਾਊਗਾ। ਠੀਕ ਹੈ ਜੀ। ਜਿਸ ਤਰ੍ਹਾਂ ਸ਼ਾਈਨਰ ਲਾ ਲਓ, ਕੋਈ ਵੀ ਚੀਜ਼ ਹੈ, ਉਹ ਆਪਣੇ ਵੱਲੋਂ ਅਸੀਂ ਗਿਫਟ ਦਾਂਗੇ ਭਰਾ ਨੂੰ। ਠੀਕ ਹੈ ਜੀ। ਉਹ ਸਾਡੇ ਵੱਲੋਂ ਤੋਹਫਾ। ਜੁੱਤੀ ਚੈੱਕ ਕਰੋ ਜੀ। ਬਾਜ਼ਾਰ 'ਚ ਕਬਾੜ ਦੇ ਰਹੇ ਆ ਜੀ, ਕਬਾੜ ਬਿਲਕੁਲ, ਉਹ ਵੀ ਤੁਹਾਡੇ ਤੋਂ ਪੂਰੇ ਪੈਸੇ ਲੈ ਕੇ ਹਜ਼ਾਰ, ਬਾਰਾਂ ਸੌ, ਪੰਦਰਾਂ ਸੌ ਰੁਪਏ ਤੱਕ ਹੈ। ਆਪਾਂ ਤੁਹਾਨੂੰ ਦੇ ਰਹੇ ਹਾਂ ਓਨਲੀ ਸਿਰਫ ਪੰਜ ਸੌ ਰੁਪਏ ਜੀ, ਪੰਜ ਸੌ ਰੁਪਏ। ਸੇਲ ਹੈ ਜੀ, ਸੇਲ। ਇੱਕ ਤੋਂ ਇੱਕ ਜੋੜਾ ਪਿਆ ਜੀ, ਦੇਖਣ ਵਾਲੇ ਬਣੋ ਤੁਸੀਂ, ਬਹੁਤ ਹੀ ਡਿਜ਼ਾਈਨਾਂ ਦੇ ਅੰਦਰ ਪਏ ਹੈ। ਆ ਲਓ, ਆ ਬ੍ਰਾਂਡ ਚੈੱਕ ਕਰੋ ਜੀ, ਚੈੱਕ ਕਰੋ, ਚੈੱਕ। ਸਿਰਫ ਓਨਲੀ ਪੰਜ ਸੌ ਰੁਪਏ। ਕੁਆਲਿਟੀ ਵੀ, ਜੁੱਤਾ ਵੀ, ਇਹ 'ਚ ਕਲਰ ਡਿਜ਼ਾਈਨ ਬਹੁਤ ਨੇ ਜੀ। ਆ ਲਓ ਜੀ, ਬ੍ਰਾਂਡ ਚੈੱਕ ਕਰੋ, ਸੋਲ ਚੈੱਕ ਕਰੋ, ਪੀਓ ਸੋਲ ਦੀ ਆਈਟਮ ਸਿਰਫ ਓਨਲੀ ਪੰਜ ਸੌ ਰੁਪਏ ਦੇ। ਹੋਰ ਦੇਖਣੀ ਹੈ ਜੀ, ਆ ਐਲਵੀ ਦੀ ਜੁੱਤੀ, ਪੀਓ ਸੋਲ ਦੀ ਜੁੱਤੀ, ਸਿਰਫ ਪੰਜ ਸੌ ਰੁਪਏ ਦੀ ਜੀ। ਆ ਜਾਓ ਜੀ। ਇੱਕ ਵੀਰ ਆਇਆ ਮੇਰੇ ਕੋਲ, ਕਹਿੰਦਾ ਮੇਰੇ ਸਾਈਜ਼ ਹੈ ਬਹੁਤ ਬੜਾ ਸਾਈਜ਼ ਆ, ਆਮ ਨਹੀਂ ਮਿਲਦਾ ਗਾ। ਮੈਂ ਕਿਹਾ ਅੱਛਾ ਜੀ। ਉਹਨਾਂ ਦਾ ਸਾਈਜ਼ ਸੀਗਾ ਬਾਰਾਂ ਨੰਬਰ, ਪੰਜ ਸੌ ਰੁਪਏ ਦੇ ਵਿੱਚ। ਕੋਈ ਦੁਕਾਨਦਾਰ ਦੀ ਕਿਤੇ ਜ਼ਿੰਮੇਵਾਰੀ ਹੋਊਗੀ ਹੈ। ਹੋਰ ਦੱਸੋ। ਆਓ, ਵਿਜ਼ਿਟ ਕਰੋ PATRAN Bangay boot house. ਠੀਕ ਹੈ ਜੀ। ਇੱਕ ਵਾਰ ਜ਼ਰੂਰ ਆ ਕੇ ਜਾਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਕਰੋ ਤੇ ਸਕਰੀਨਸ਼ਾਟ ਸਾਨੂੰ ਜ਼ਰੂਰ ਦਿਖਾ ਦਿਓ। ਤੇ ਇਹ ਸਪੈਸ਼ਲ ਆਫਰ ਆਪਾਂ ਰੱਖਣੀ ਆ ਕਰਕੇ, ਜਿਸ ਤਰ੍ਹਾਂ ਪੰਦਰਾਂ ਅਗਸਤ ਹੈ, ਉਸ ਚੀਜ਼ ਕਰਕੇ ਤੁਹਾਨੂੰ ਜ਼ਰੂਰ ਦਿਖਾਈ ਵੀ ਹੈ। ਇੱਕ ਆਰਟੀਕਲ ਦੇਖੋ, ਕਿੰਨਾ ਸੋਹਣਾ ਆਰਟੀਕਲ ਹੈ ਦੋਸਤ। ਆ ਚੀਜ਼ ਮੁੰਡਿਆਂ ਦੀ ਬਹੁਤ ਭਾਰੀ ਡਿਮਾਂਡ ਹੈ ਇਸ ਚੀਜ਼ ਦੀ।
ਲੈ, ਮੈਂ ਬੋਲਦਾ ਤੈਨੂੰ ਕਰ ਮੇਰੇ ਲਵੇ ਨਾ।
ਇੱਕ ਚੀਜ਼ ਤੁਹਾਨੂੰ ਦਿਖਾਉਂਦੇ ਆ, ਆਹ ਚੀਜ਼
ਲਓ ਜੀ, ਬ੍ਰਾਂਡ ਦਾ ਤੁਹਾਨੂੰ ਪਤਾ ਹੀ ਹੋਣਾ ਇਹਦਾ, ਇਗੋਸ ਬ੍ਰਾਂਡ ਹੈ।
ਦੇਖੋ।
ਐਮ ਆਰ ਪੀ ਦੇਖੋ ਤੁਸੀਂ ਇਹਦਾ, ਪੈਂਤੀ ਸੌ ਐਮ ਆਰ ਪੀ ਹੈ। ਇਹਦੇ ਉੱਪਰ ਵੀ ਤੁਸੀਂ ਇਹ ਲਾ ਲਓ ਫੁੱਲ ਡਿਸਕਾਊਂਟ ਹੈ। ਪੈਂਤੀ ਸੌ ਵਾਲਾ ਜੁੱਤਾ ਸਿਰਫ ਇਹ ਲਾ ਲਓ ਤੁਸੀਂ, ਇਹ ਲਓ ਵੀ ਹਜ਼ਾਰ ਰੁਪਏ ਦਾ ਪੇਅਰ ਹੈ, ਓਨਲੀ ਹਜ਼ਾਰ ਰੁਪਏ। ਯਾਨੀ ਕਿ ਜਿਹੜਾ ਲੈਦਰ ਕਲਾਸਿਕ ਹੈ ਸਾਡਾ, ਜਿਹੜਾ ਇੱਧਰ ਕੱਢਿਆ ਹੋਇਆ, ਇਹ ਸਾਰਾ ਹਜ਼ਾਰ ਹਜ਼ਾਰ ਰੁਪਏ ਦਾ ਪੇਅਰ ਹੈ। ਜਿਵੇਂ ਕਾ ਬ੍ਰਾਂਡ ਚੈੱਕ ਕਰੋ ਤੁਸੀਂ, ਦੇਖੋ ਨਾ, ਦੇਖੋ ਬ੍ਰਾਂਡ ਚੈੱਕ ਕਰੋ, ਸੱਤ ਤੋਂ ਲੈ ਕੇ ਅੱਠ ਹਜ਼ਾਰ ਰੁਪਏ ਦਾ ਜੁੱਤਾ ਹੈ, ਸਿਰਫ ਹਜ਼ਾਰ ਰੁਪਏ ਦਾ। ਸੋ ਜਲਦੀ ਤੋਂ ਜਲਦੀ ਸਟੋਰ ਤੇ ਵਿਜ਼ਿਟ ਕਰੋ। ਵੀਡੀਓ ਨੂੰ ਲਾਈਕ ਤੇ ਹਾਂ, ਵੀਡੀਓ ਨੂੰ ਲਾਈਕ, ਸ਼ੇਅਰ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਅਹ, ਸਾਡੇ।
ਵੀਡੀਓ ਸ਼ੇਅਰ ਜ਼ਰੂਰ ਕਰਿਓ, ਤੁਹਾਨੂੰ ਇੱਕ ਗਿਫਟ ਦਾਂਗੇ ਸ਼ੂ ਦੇ ਰਿਲੇਟਡ।